ਪਾਉਣ ਦੇ ਲਈ ਵਾਧਾ ਹੋਇਆ ਹੈ। ਵੇ ਪਲੰਟੀ ਨਿਊਜ਼ੀਲੈਂਡ ਨਵਾਂ ਸ਼ਹਿਰ ਦੀ ਟੀਮ ਦਾ ਆ ਹੈ ਨੌਜਵਾਨ। ਸ਼ੀਲੂ ਤੇ ਬੂਰੀਏ ਦੇ ਦਰਮਿਆਨ ਟੱਕਰ ਸਿਰੇ ਦੀ, ਜ਼ੋਰ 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 ਲੱਗਿਆ ਹੋਇਆ ਹੈ। ਬੱਲੇ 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 ਬੱਲੇ, ਸਿਰਾ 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 ਲਾਤਾ ਸ਼ੀਲੂ ਨੇ ਮੇਰੇ ਵੀਰੋ।
ਸੰਧੂ ਤੇ ਹੈਪੀ ਯੂਕੇ। ਲਓ ਰੇਡ ਪਈ ਹੋਈ ਇਸ ਸਮੇਂ ਬੂਰੀ ਅਸ਼ੀਸਰ ਦੀ ਪਈ ਹੋਈ ਕਬੱਡੀ।
ਲਾ ਬੂਰੀਏ ਦੀ ਪਈ ਹੋਈ ਰੇਡ, ਸ਼ੀਲੂ ਨਾਲ ਪਿਆ ਹੋਇਆ ਪੰਗਾ, ਸ਼ੀਲੂ ਨਾਲ ਪਿਆ ਹੋਇਆ ਪੰਗਾ ਔਰ ਨੰਬਰ ਰੇਡਰ ਨੂੰ ਦੇ ਦਿੱਤਾ ਗਿਆ ਹੈ। ਨੰਬਰ ਰੇਡਰ ਨੂੰ। ਆਹ ਨੰਬਰ ਦਾ ਰੀਪ ਦਾ ਲੋਕਾਂ ਨੂੰ ਨਜ਼ਾਰਾ ਹੈ ਆਉਂਦਾ। ਆਓ ਮੱਖਣ ਅਲੀ ਅੱਜ ਸਿਰੇ ਦੀਆਂ ਗੱਲਾਂ ਸੁਣਾਉਂਦਾ ਹੈ, ਧੁੰਮਾਂ ਪਾਉਂਦਾ ਹੈ ਔਰ ਵੇਖਦਾ ਵੀ ਸ਼ੀਲੂ ਬੂਰੀਏ ਨਾਲ ਭਿੜਦਾ ਹੈ, ਐਨ ਲੋਕਾਂ ਦਾ ਚਿਹਰਾ ਖਿੜਦਾ ਹੈ। ਆਹ ਮੁੰਡਾ ਅੜ ਗਿਆ ਮੂਹਰੇ, ਇਸ ਵੇਲੇ ਕਰੂਗਾ ਦੂਹਰੇ। ਆਹ ਮੁੰਡਾ ਅੜ ਗਿਆ ਮੂਹਰੇ, ਸਿਰਾ ਸਿਰਾ ਹੋਏ ਗੱਭਰੂ।
ਕਮਾਲ ਕਰਦਾ ਹੋਇਆ ਸ਼ੀਲੂ।
ਬੱਲੇ ਦੇ ਲਈ ਵਧਿਆ ਹੋਇਆ।
ਦੇਸੀ ਅਗਲੀ ਕਬੱਡੀ ਪਾ ਰਿਹਾ ਹੈ। ਵਾਹ, 2.5 ਲੱਖ ਦਿੱਤਾ ਜਾਊ ਸ਼ੀਲੂ ਨੂੰ। ਧੰਨਵਾਦ ਕਰਦੇ ਹਾਂ ਸੁੱਖ ਸੰਧੂ ਜੀ, ਗਗਨ ਸੰਧੂ, ਘੁੰਮਣ ਬ੍ਰਦਰਜ਼, ਕਾਲਾ ਸਰਪੰਚ। ਆਓ ਬੱਲੇ, 3 ਲੱਖ ਹੋਊਗਾ। ਲੈ ਵੀ ਸ਼ੀਲੂ ਇੱਕ ਜੱਫਾ ਦੇ ਵਾਸਤੇ। ਇਹ ਹਰਿਆਣੇ ਵਾਲਾ ਮੁੰਡਾ, ਇਹਨੇ ਵੀ ਕਮਾਲਾਂ ਕੀਤੀਆਂ ਹੋਈਆਂ ਖੇਡ ਕਬੱਡੀ ਦੇ ਵਿੱਚ, ਇਹਦੇ ਵੀ ਰਿਕਾਰਡ ਬੋਲਦੇ ਨੇ। ਅੱਜ ਕੌਣ ਰਿਕਾਰਡ ਬਣਾਊਗਾ ਇਧਰਲੇ ਪਾਸੇ?
3 ਲੱਖ, 3 ਲੱਖ, 3 ਲੱਖ। ਸ਼ੀਲੂ ਜਿੱਤ ਗਿਆ।
ਪੰਜ ਜੱਫੇ ਹੋ ਗਏ, ਉਹਦਾ ਵੀ ਆਪਾਂ ਧੰਨਵਾਦ ਕਰਦੇ ਹਾਂ ਵਿਸ਼ੇਸ਼ ਤੌਰ ਤੇ।
ਗੁੱਲੂ ਇਟਲੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਇਧਰ ਦੀਸ਼ੇ ਦਾ ਮਾਨ ਸਨਮਾਨ, ਘੁੰਮਣ ਬ੍ਰਦਰ, ਸੁਖ ਸੰਧੂ ਔਰ ਸ਼ੀਲੂ। ਟੌਪ ਟਾਈਮ ਚੱਲਦਾ ਹੈ ਸ਼ੀਲੂ ਸੁਲਤਾਨ ਦਾ ਮੁੰਡਾ, ਉਹਦਾ ਨਾਂ ਬੇ ਪਲੰਟੀ ਹੈ, ਟੰਗੇ ਵਾਲੇ ਤਾਰੀ ਦੀ ਟੀਮ ਹੈ।
ਹਾਂ, 5 ਲੱਖ, ਦੋ ਜੱਫੇ ਰਹਿ ਗਏ ਨੇ, ਤਿੰਨ ਪੱਕਾ ਹੋ ਗਿਆ, ਤਿੰਨ ਨੂੰ ਤਾਂ ਲੈਮੀਨੇਸ਼ਨ ਹੋ ਗਿਆ, ਪਰ ਜੇ ਦੋ ਲਾ ਗਏ ਤੇ ਪੰਜ ਹੋ ਜਾਣਾ। ਲਓ ਇਧਰ ਮੈਦਾਨ ਦੇ ਵਿੱਚ ਬੱਲੇ ਬੱਲੇ ਆ, ਪਾਲੀ ਤੇ ਸ਼ੀਲੂ, ਪਾਲੀ ਤੇ ਸ਼ੀਲੂ, ਪਾਲੀ ਤੇ ਸ਼ੀਲੂ ਦਾ ਮੁਕਾਬਲਾ। ਫਿਰ ਕਬੱਡੀ ਕਬੱਡੀ ਹੋਈ ਪਈ ਆ। ਮੇਰੀ ਹੈ, ਕਮਾਲ ਕਰਦਾ ਮੁੰਡਾ। ਕਬੱਡੀ, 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 ਕਬੱਡੀ।
ਇੱਕ ਨੰਬਰ ਸ਼ੀਲੂ ਦਾ।